ਇਸ ਸਾਲ ਦੇ ਕ੍ਰਿਸਮਸ ਬਰਫ਼ ਵਰਗੀ ਸਫੇਦ ਨਹੀਂ ਹੈ, ਪਰ ਵਾਤਾਵਰਣ ਜਲਵਾਯੂ ਪਰਿਵਰਤਨ ਕੈਨੇਡਾ ਦਾ ਕਹਿਣਾ ਹੈ ਕਿ ਮੈਟਰੋ ਵੈਨਕੂਵਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਰਦੀਆਂ ਦੇ ਤੂਫਾਨ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਮੌਸਮ ਸਰਵਿਸ ਨੇ ਮੈਟਰੋ ਵੈਨਕੂਵਰ ਦੇ ਲਈ ਜਾਣਕਾਰੀ ਦਿੰਦੇ ਕਿਹਾ ਹੈ ਕਿ ਤੂਫਾਨਾਂ ਦੀ ਇੱਕ ਲੜੀ BC ਦੇ ਦੱਖਣੀ ਤੱਟ ਦੇ ਉੱਤੇ ਵੈਨਕੂਵਰ ਟਾਪੂ ਨੂੰ ਮਾਰਨ ਦੇ ਲਈ ਤਿਆਰ ਹੈ ਤੇ BC ਦੇ ਤੱਟ ਤੋਂ ਇੱਕ ਘੱਟ ਦਬਾਅ ਵਾਲਾ ਕੇਂਦਰ ਅੱਜ ਦੁਪਹਿਰ ਤੋਂ ਸ਼ੁਰੂ ਹੋਣ ਵਾਲੀਆਂ ਤੇਜ਼ ਹਵਾਵਾਂ ਲਿਆਵੇਗਾ। ਇਹ ਹਵਾਵਾਂ ਸ਼ਾਮ ਤੱਕ ਤੇਜ਼ ਹੋਣਗੀਆਂ ਤੇ ਪੱਛਮੀ ਤੇ ਉੱਤਰੀ ਵੈਨਕੂਵਰ ਟਾਪੂ ਨੂੰ ਪ੍ਰਭਾਵਿਤ ਕਰਨਗੀਆਂ। ਬੁੱਧਵਾਰ ਯਾਨੀ ਕ੍ਰਿਸਮਸ ਵਾਲੇ ਦਿਨ ਇੱਕ ਹੋਰ ਸ਼ਕਤੀਸ਼ਾਲੀ ਫਰੰਟਲ ਸਿਸਟਮ ਸਵੇਰੇ ਦੱਖਣੀ ਤੱਟ ਦੇ ਉੱਤੇ ਪਹੁੰਚ ਜਾਵੇਗਾ। ਬਹੁਤ ਤੇਜ਼ ਹਵਾਵਾਂ ਤੇ ਭਾਰੀ ਮੀਂਹ ਦੇਰ ਸ਼ਾਮ ਤੱਕ ਚੱਲਣ ਦੀ ਸੰਭਾਵਨਾ ਹੈ। ਇੱਕ ਕਮਜ਼ੋਰ ਘੱਟ ਦਬਾਅ ਵਾਲਾ ਸਿਸਟਮ ਵੀਰਵਾਰ ਦੇਰ ਰਾਤ ਵੈਨਕੂਵਰ ਆਈਲੈਂਡ ਤੱਕ ਪਹੁੰਚ ਜਾਏਗਾ ਤਾਂ ਰਾਤ ਭਰ ਵੈਨਕੂਵਰ ਆਈਲੈਂਡ ਦੇ ਉੱਤੇ ਦੱਖਣੀ ਤੱਟ ਦੇ ਵਿੱਚ ਤੇਜ਼ ਹਵਾਵਾਂ ਫੈਲਾਏਗਾ। ECCC ਚੇਤਾਵਨੀ ਦੇ ਰਿਹਾ ਹੈ ਕਿ ਵੈਨਕੂਵਰ ਆਈਲੈਂਡ ਦੇ ਕੁਝ ਖੇਤਰਾਂ ਦੇ ਵਿੱਚ ਤੂਫਾਨ ਦੇ ਕਾਰਨ ਹੜ੍ਹ ਆ ਸਕਦੇ ਨੇ। ਤੂਫਾਨ ਦੇ ਟਰੈਕਾਂ ਤੇ ਪ੍ਰਭਾਵਾਂ ਦੇ ਵਿੱਚ ਭਰੋਸਾ ਵਧਣ ਦੇ ਨਾਲ ਜੇ ਲੋੜ ਪਈ ਤਾਂ ਮੌਸਮ ਚੇਤਾਵਨੀਆਂ ਵਧਣਗੀਆਂ। ਖਬਰਾਂ ਵਿਸਥਾਰ ਦੇ ਨਾਲ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਛੁੱਟੀਆਂ ਤੋਂ ਪਹਿਲਾਂ ਵੱਧ ਗਈਆਂ ਨੇ, ਜਿਸ ਦੇ ਵਿੱਚ 1 ਲੀਟਰ ਰੈਗੂਲਰ ਗੈਸ ਦੀ ਔਸਤ ਕੀਮਤ ਐਤਵਾਰ ਨੂੰ $1.71 ਹੈ। GasBuddy.com ਦਾ ਕਹਿਣਾ ਹੈ ਕਿ ਜਦੋਂ ਖੇਤਰ ਦੇ ਵਿੱਚ ਵਾਧਾ ਹੋਇਆ ਹੈ, ਰਾਸ਼ਟਰੀ ਔਸਤ ਪਿਛਲੇ ਹਫ਼ਤੇ ਦੇ ਵਿੱਚ ਬਿਲਕੁਲ ਨਹੀਂ ਵਧੀ। ਗੈਸ ਪ੍ਰਾਈਸ ਜਿਹੜੇ ਨੇ ਉਹ ਵੈਬਸਾਈਟ ਦੇ ਮੁਤਾਬਕ ਪਿਛਲੇ ਹਫ਼ਤੇ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਸਮੇਤ ਕੱਲ੍ਹ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਉਸੇ ਦਿਨ ਦੇ ਨਾਲੋਂ 3.8 CL ਵੱਧ ਸਨ ਤੇ ਇੱਕ ਮਹੀਨਾ ਪਹਿਲਾਂ ਨਾਲੋਂ 5.9 CL ਘੱਟ ਸਨ। ਪਿਛਲੇ ਮਹੀਨੇ ਦੇ ਦੌਰਾਨ ਰਾਸ਼ਟਰੀ ਔਸਤ 2.9 CL ਘਟੀ ਹੈ ਤੇ ਇੱਕ ਸਾਲ ਪਹਿਲਾਂ ਦੇ ਇਸ ਦਿਨ ਨਾਲੋਂ 6.9 CL ਵੱਧ ਹੈ। ਐਬਸਫੋਰਡ ਨੇ ਇਸ ਹਫ਼ਤੇ 4.9 CL ਦੀ ਉਛਾਲ ਦੇਖੀ ਹੈ, ਜਦੋਂ ਕਿ ਵਿਕਟੋਰੀਆ ਨੇ ਜ਼ਰੂਰੀ ਤੌਰ ਤੇ ਕੋਈ ਬਦਲਾਅ ਨਹੀਂ ਦੇਖਿਆ। ਇਸ ਦੌਰਾਨ BC ਦੇ ਵਿੱਚ ਔਸਤ ਕੀਮਤ $1.64 ਤੇ ਬੈਠ ਗਈ, ਪਿਛਲੇ ਹਫ਼ਤੇ ਤੋਂ 3.1 CL ਵੱਧ, ਜੋ $1.61 ਦੇ ਉੱਤੇ ਆਈ। ਪੈਟਰੋਲੀਅਮ ਮਾਹਰਾਂ ਦਾ ਕਹਿਣਾ ਹੈ ਕਿ ਅਸੀਂ ਗੈਸ ਦੀਆਂ ਕੀਮਤਾਂ ਦੇ ਲਈ ਇੱਕ ਜ਼ਿਆਦਾਤਰ ਸਥਿਰ ਹਫ਼ਤਾ ਦੇਖਿਆ ਹੈ, ਕਿਉਂਕਿ ਲੱਖਾਂ ਵਾਹਨ ਚਾਲਕ ਕ੍ਰਿਸਮਸ ਦੇ ਲਈ ਯਾਤਰਾ ਕਰਦੇ ਨੇ ਤੇ ਤਿਆਰੀ ਕਰਦੇ ਨੇ। ਤੇਲ ਦੀਆਂ ਕੀਮਤਾਂ ਲਗਾਤਾਰ ਵਧਣ ਦੇ ਨਾਲ ਗੈਸ ਦੀਆਂ ਕੀਮਤਾਂ ਆਉਣ ਵਾਲੇ ਹਫ਼ਤੇ ਦੇ ਵਿੱਚ ਮੌਜੂਦਾ ਪੱਧਰ ਤੇ ਨੇੜੇ ਰਹਿਣ ਦੀ ਸੰਭਾਵਨਾ ਹੈ। ਹਾਲਾਂਕਿ ਅਸੀਂ ਅਸਥਿਰਤਾ ਦੀ ਨੇੜਿਓਂ ਨਿਗਰਾਨੀ ਕਰਦੇ ਹਾਂ, ਕਿਉਂਕਿ ਜੀਓਪੋਲੀਟੀਕਲ ਤਣਾਅ ਅਤੇ ਅਮਰੀਕੀ ਵਪਾਰ ਨੀਤੀ ਦੇ ਵਿੱਚ ਸੰਭਾਵੀ ਤਬਦੀਲੀਆਂ ਭਵਿੱਖ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਜਿਵੇਂ ਕਿ ਪਰਿਵਾਰ ਛੁੱਟੀਆਂ ਦੇ ਲਈ ਯਾਤਰਾ ਕਰਦੇ ਨੇ, ਪੰਪ ਦੇ ਉੱਤੇ ਇਹ ਅਸਥਿਰਤਾ 5 ਤੋਂ 15 ਸੈਂਟ ਪ੍ਰਤੀ ਲੀਟਰ ਦੀ ਬਚਤ ਕਰਨ ਦੇ ਲਈ ਭਰਨ ਤੋਂ ਪਹਿਲਾਂ ਕੀਮਤਾਂ ਦੀ ਜਾਂਚ ਕਰਨ ਸਮੇਂ ਸਿਰ ਯਾਦ ਚੇਤਾ ਕਰਵਾਉਂਦੀ ਹੈ, ਇੱਕ ਰੁਝਾਨ ਜੋ ਸੰਭਾਵਤ ਤੌਰ ਦੇ ਉੱਤੇ 2025 ਤੱਕ ਜਾਰੀ ਰਹੇਗਾ। ਗੈਸ ਬਡੀ ਦੇ ਅਨੁਸਾਰ 23 ਦਸੰਬਰ 2020 ਨੂੰ ਗੈਸ ਦੀਆਂ ਕੀਮਤਾਂ ਨਿਯਮਤ ਤੌਰ ਦੇ ਉੱਤੇ 1.24 ਪ੍ਰਤੀ ਲੀਟਰ ਤੇ ਬੈਠੀਆਂ ਹੋਈਆਂ ਸਨ, ਜਦੋਂ ਕਿ 2022 ਦੇ ਵਿੱਚ ਉਸੇ ਦਿਨ ਇਹ $1.64 ਸੀ।